ਨੇ ਪੂਰੇ ਕਰਦੇ ਆ ਰਹੇ ਹੋਂ ਦੇ ਵਿੱਚ ਜਿਹੜੀ 12 ਜੂਨ ਵਾਲੀਆਂ 12 ਗਾਰੰਟੀਆਂ ਦੇ ਵਿੱਚੋਂ ਦੋ ਗਾਰੰਟੀਆਂ ਦੀ ਅੱਜ ਜਿਹੜਾ ਨੋਟੀਫਿਕੇਸ਼ਨ ਕੀਤਾ ਗਿਆ ਉਹਦੀ ਸ਼ੁਰੂਆਤ ਕੀਤੀ ਗਈ ਕਿ ਕੁਝ ਪਲਾਟ ਹੈਗੇ ਆ ਜਿਹਦੇ ਤੇ ਅਨਅਰਨਡ ਇਨਕਰੀਜ਼ ਦੀ ਲੱਗਦਾ ਸੀ ਇਹ ਇੰਡਸਟਰੀ ਦਾ 40 ਤੋਂ 45 ਸਾਲ ਪੁਰਾਣਾ ਮੁੱਦਾ ਸੀ ਜਿਹੜਾ ਕਿ ਅੱਜ ਹੱਲ ਕੀਤਾ ਹੈ ਉਹੋ ਜਿਹੀ ਨੀਤੀ ਮੰਨਦੇ ਸੀ ਪੱਲੀ ਸਰਕਾਰ ਲੋਕਾਂ ਦੀ ਆਪਣੀ ਸਰਕਾਰ ਹੈ ਜਿਹੜੀ ਲੋਕਾਂ ਨੂੰ ਪੁੱਛ ਕੇ ਇੰਡਸਟਰੀਸਟਿਕ ਆਵਲ ਨੂੰ ਪੁੱਛ ਕੇ ਪੰਜਾਬ ਦੇ ਵਾਸੀਆਂ ਨੂੰ ਪੁੱਛ ਕੇ ਹਰ ਫੈਸਲਾ ਜਿਹੜਾ ਪੰਜਾਬ ਦੇ ਲੋਕਾਂ ਦੀ ਸਰਕਾਰ ਪੰਜਾਬ ਦੇ ਲੋਕਾਂ ਦਾ ਸਲਾਹ ਕਰਕੇ ਉਹ ਫੈਸਲਾ ਫਿਰ ਉੱਤੇ ਉੱਤੇ ਪੂਰਾ ਕਰਦੇ ਜਿਹੜੇ 플ੌਟ ਵਿਕ ਚੁੱਕੇ ਆ ਉਹਦੇ ਵਿੱਚ 5% ਸਿਰਫ ਲੱਗੇਗਾ ਇਹ ਕਲੈਕਟਰ ਰੇਟ ਤੇ ਰਿਜ਼ਰਵ ਪ੍ਰਾਈਸ ਦੇ ਉੱਤੇ ਲੀਜ਼ ਹਾਲ ਟੂ ਫ੍ਰੀ ਹਾਲ ਜੋ ਕੈਬਨਟ ਮਿਨਿਸਟਰ ਇੰਡਸਟਰੀ ਸੋ ਸਾਡੇ ਪ੍ਰਿੰਸੀਪਲ ਸੈਕਟਰੀ ਸਾਹਿਬਾਨ ਸੋ ਸਾਰੇ ਤੁਸੀਂ ਸਾਡੇ ਭੈਣ ਭਰਾ ਸੋ ਅੱਜ ਦੀ ਜੋ ਪੀਸੀਆ ਕਹੇਮ ਜੋ ਸਾਡੇ ਵੱਲ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਪ੍ਰੋਬਲ ਸਿੰਘ ਮਾਨ ਜੀ ਦੀ ਰਵਾਈ ਵਾਲੀ ਸਰਕਾਰ ਵੱਲੋਂ ਹਮੇਸ਼ਾ ਹੀ ਸੱਦੇ ਵਿੱਚ ਨਿਵੇਸ਼ ਪੱਖੀ ਅਤੇ ਉਦਯੋਗ ਪੱਖੀ ਮਹੌਤ ਸਿਰਜਣੀ ਨਿਰੰਤਰ ਕੰਮ ਕਰ ਰਹੀ ਹੈ ਉਸਦੇ ਤਹਿਤ ਅੱਜ ਦੀ ਇਹ ਪੇਲੀ ਪੀਸੀ ਵਾਸਤੇ ਅਸੀਂ ਮੈਂ ਤੇ ਸੰਦੀਪ अरोड़ा ਜੀ ਬੈਠੇ ਆ ਕਿਉਂਕਿ 12 ਜੂਨ ਨੂੰ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਨੇ ਉਦਯੋਗਿਕ ਕ੍ਰਾਂਤੀ ਦੀ ਸ਼ੁਰੂਆਤ ਕਰਦਿਆਂ 12 ਲਾਵੇ ਕੀਤੀ ਸਾਨੂੰ 12 ਸਾਡੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਹਮੇਸ਼ਾ ਹੀ ਨਾ ਦੇ ਨਹੀਂ ਗਾਰੰਟੀਆਂ ਦਿੰਦੇ ਆ ਸੋ ਜਿਨੇ ਅਸੀਂ ਸुरु ਤੋਂ ਹੀ ਗਰੰਟੀਆਂ ਨੂੰ ਪੂਰੇ ਕਰਦੇ ਆ ਰਹੇ ਹਾਂ ਤੇ ਵਿੱਚ ਜਿਹੜੀ 12 ਜੂਨ ਵਾਲੀਆਂ 12 ਗਰੰਟੀਆਂ ਦੇ ਵਿੱਚੋਂ ਦੋ ਗਰੰਟੀਆਂ ਦੀ ਅੱਜ ਜਿਹੜਾ ਨੋਟੀਫਿਕੇਸ਼ਨ ਕੀਤਾ ਗਿਆ ਉਹਦੀ ਸ਼ੁਰੂਆਤ ਕੀਤੀ ਗਈ ਸੋ ਜਿਹੜਿਆ ਵਾਅਦਾ ਪੂਰਾ ਕੀਤਾ ਗਿਆ ਸੋ ਸਾਡੀ ਕੈਬਨਿਟ ਵੱਲੋਂ ਹਾਲ ਵਿੱਚ ਹੀ ਸੰਨਤੀ ਪਲਾਟਾਂ ਨੂੰ ਹਸਪਤਾਲਾ ਹੋਟਲਾਂ ਤੇ ਸੰਨਤੀ ਪਾਰਕਾਂ ਤੇ ਹੋਰ ਮਨਜ਼ੂਰशुदा ਮਰਦਾਂ ਲਈ ਵਰਤਣ ਦੀ ਇਜਾਜ਼ਤ ਦੰਡਿਆ ਹੋਇਆ ਪੰਜਾਬ ਦੀ ਤਬਾਗਲਾ ਨੀਤੀ ਵਿੱਚ ਅਹਿਮ ਸੋਧਾਂ ਨੂੰ ਪ੍ਰਵਾਨਗੀ ਦਿੱਤੀ ਗਈ ਪਹਿਲਾ ਤਵਾਦਲਾ ਨੀਤੀ 2008 16 21 ਵਿੱਚ ਵੀ ਨਿਯੰਧੀਆਂ ਗਈਆਂ ਸੀ ਜਿਹੜੀਆਂ ਪਿਛਲੀਆਂ ਸਰਕਾਰਾਂ ਜਿਨ੍ਹਾਂ ਲਈ ਨੀਤੀਆਂ ਲੈਂਦੇ ਸੀ ਉਸ ਲੋਗ ਸਾਡੇ ਭੈਣ ਭਰਾ ਉਹ ਇੰਡਸਟਰੀ ਲਿਸਟ ਭਰਾ ਖੁਸ਼ੀ ਨਹੀਂ ਹੁੰਦੇ ਸੀ ਤੇ ਉਹ ਜਿਹੜੀ ਨੀਤੀ ਲੈਂਦੇ ਸੀ ਪਹਿਲੀ ਸਰਕਾਰ ਲੋਕਾਂ ਦੀ ਆਪਣੀ ਸਰਕਾਰ ਹੈ ਜਿਹੜੀ ਲੋਕਾਂ ਨੂੰ ਪੁੱਛ ਕੇ ਇੰਡਸਟਰੀ ਲਿਸਟ ਭਰਾ ਨੂੰ ਪੁੱਛ ਕੇ ਪੰਜਾਬ ਦੇ ਵਸਨੀਕਾਂ ਨੂੰ ਪੁੱਛ ਕੇ ਹਰ ਫੈਸਲਾ ਜਿਹੜਾ ਪੰਜਾਬ ਦੇ ਲੋਕਾਂ ਦੀ ਸਰਕਾਰ ਪੰਜਾਬ ਦੇ ਲੋਕਾਂ ਦਾ ਸਲਾਹ ਕਰਕੇ ਉਹ ਫੈਸਲਾ ਫਿਰ ਉੱਤੇ ਉੱਤੇ ਪੂਰਾ ਕਰਦੇ ਸੋ ਸਾਡੀ ਸਰਕਾਰ ਦਾ ਜ਼ਮੀਨੀ ਹਕੀਕਤਾਂ ਤੇ ਕੰਮ ਕਰਦੀ ਹੈ ਮੁੱਖ ਮੰਤਰੀ ਜੀ ਵੱਲੋਂ ਸੰਤਕਾਰ ਮਿਲਣੀਆਂ ਵੀ ਕੀਤੀਆਂ ਗਈਆਂ ਅਸੀਂ ਹਰ ਫੈਸਲਾ ਜਿਹੜਾ ਫੀਡਬੈਕ ਲੈ ਕੇ ਜਿਹੜਾ ਜਿਵੇਂ ਮੈਂ ਦੱਸਿਆ ਅਸੀਂ ਕਰਦੇ ਆ ਸਰਕਾਰ ਵੱਲੋਂ ਬਣਾਈ ਇੱਕ ਕਮੇਟੀ ਨੇ ਸੰਤਕਾਰਾਂ ਦੀਆਂ ਬੇਨਤੀਆਂ ਦੀ ਸਮੀਖਿਆ ਕੀਤੀ ਅਤੇ ਫ੍ਰੀ ਹੋਲਡ ਪਲਾਟਾਂ ਉੱਤੇ ਲਾਗੂ ਹੋਣ ਵਾਲੀਆਂ ਤਬਦੀਲੀਆਂ ਤਜਵੀਜ਼ ਕੀਤੀਆਂ ਸਰਦੀ ਨੀਤੀ ਮੁਤਾਬਕ ਸਨਤੀ ਪਲਾਟਾਂ ਦੀ ਰਾਖਮੀ ਕੀਮਤ 12.5 ਫੀਸਲੀ ਤਦਵਾਦਲਾ ਖਰਚਾ ਲਾਗੂ ਹੋਵੇਗਾ ਸੋ ਪੀਐਸਆਈਸੀ ਦੇ ਪ੍ਰਬੰਧਨ ਵਾਲੇ ਲੀਜ਼ ਹੋਲਡ ਸਨਤੀ ਪਲਾਟਾਂ ਤੇ ਛੱਡਾਂ ਨੂੰ ਵੀ ਫ੍ਰੀ ਹੋਲਡ ਤਬਦੀਲ ਕਰਨ ਵਾਸਤੇ ਨੀਤੀ ਨੂੰ ਪ੍ਰਵਾਨਗੀ ਦਿੱਤੀ ਗਈ ਹੈ ਇਹ ਪਲਾਟ ਦੇ ਛੱਡ ਅਸਲ ਵਿੱਚ ਲੀਜ਼ ਹੋਲਡ ਆਧਾਰ ਉਤੇ ਅਲਾਟ ਕੀਤੇ ਗਏ ਸਨ ਜਿਸ ਵਿੱਚ ਤਬਦੀਲੀ ਸੰਬੰਧੀ ਗੁੰਝਲਦਾਰ ਧਰਾਵਾਂ ਸ਼ਾਮਲ ਸਨ ਇਸ ਲਈ ਕਾਰਨ ਜ਼ਾਇਦਾ ਦੇ ਲੈਣ-ਦੇਣ ਵਿੱਚ ਉਕੜਾ ਰਹੀਆਂ ਸਨ ਇਸ ਨਵੀਂ ਨੀਤੀ ਦਾ ਮਕਤਵ ਸਨਤੀ ਪਲਾਟਾਂ ਦੇ ਪ੍ਰਬੰਧਨ ਨੂੰ ਸਚਾਰੂ ਬਣਾਉਣਾ, ਕਾਰੋਬਾਰ ਵਿੱਚ ਸੁਖ ਨੂੰ ਵਧਾਉਣਾ, ਪਲਾਟੀਆਂ ਵਿਚਾਲੇ ਮੁਕਦਮੇਵਾਜ਼ੀ ਅਤੇ ਬੇਜਕੀਨੀ ਜਿਹੜਾ ਘਟਾਉਣਾ। ਸੋ ਇਸ ਦੇ ਤਹਿਤ ਜਿਹੜੀ ਕਵਰਸ਼ਨ ਹੋਈ ਹੈ ਉਹਦੇ ਵੀ ਮੈਂ ਡਿਟੇਲ ਚ ਥੋੜਾ ਜਿਹਾ ਦੱਸ ਦਵਾਂ। ਜਿਵੇਂ ਕਮਰਸ਼ੀਅਲ ਦੇ ਜਿਹੜੇ 100 ਫੁੱਟੀ ਰੋਡ ਦੇ ਉੱਪਰ 4000 ਸਕਰ ਫੁੱਟ ਹੈ ਤੇ ਉੱਤੇ 50% ਕਵਰਸ਼ਨ ਚਾਰਜ ਲੱਗਣਗੇ। ਹੋਟਲ ਦੇ 60 ਫੁੱਟ ਰੋਡ ਦੇ ਉੱਤੇ ਆ ਜੇ 2500 ਸਕਰ ਫੁੱਟ ਦੇ ਤਕਰੀਬਨ ਹੈ ਉੱਤੇ 20% 2500 ਗਜ 2500 ਕਿਊਬ ਗਜ 2500 ਗਜ 2500 ਗਜ ਹਸਪੀਟਲ 45 ਫੁੱਟ ਤੋਂ 60 ਫੁੱਟ ਦੇ ਉੱਤੇ 400 ਤੋਂ 1000 20% ਸੋ ਜਿਵੇਂ ਬੈਂਕਟ ਹਾਲ 60 ਫੁੱਟੀ ਰੋਡ ਦੇ ਉੱਤੇ 2500 ਸਕਰ ਫੁੱਟ 2500 ਗਜ ਦੇ ਉੱਤੇ 20% ਸੋ ਇੰਡਸਟਰੀ ਵਰਕਰਸ ਹੌਸਿੰਗ ਜਿਹੜੇ 150 ਸਕਰ ਮੀਟਰ ਫਲੈਟ ਦੇ ਉੱਤੇ ਹੈਗਾ 60 ਫੁੱਟੀ ਰੋਡ ਦੇ ਤੇ 2500 10% ਪੋਸਟਲ ਰੈਂਟਲ ਹੋਸਿੰਗ 60% 60 ਫੁੱਟ ਰੋਡ ਦੇ ਉੱਤੇ 2500 10% ਆਫਿਸ ਵਾਲੀ ਲਈ 60 ਫੁੱਟ ਰੋਡ ਦੇ ਉੱਤੇ ਹੈ 1000 ਮਿਨੀਮਮ ਪਲਾਟ ਜਿਹੜਾ ਸਾਈਜ਼ ਹੈ ਉਹਦੇ ਉੱਤੇ 10% ਆਫਿਸ ਵਾਲੇ ਤੇ ਵੀ 20% ਇੰਸਟੀਚਿਊਟ ਤੇ 60 ਫੁੱਟ ਰੋਡ ਦੇ ਉੱਪਰ ਹੈ ਜਿਹ 1000 ਗੈ ਦਾ ਪਲਾਟ ਹੈ ਤੇ ਉਸ ਤੇ 10% ਸੋ ਇਹ ਸਾਰਾ ਜਿਹੜਾ ਸਾਡਾ ਅੱਜ ਕੀਤਾ ਗਿਆ ਨੋਟੀਫਿਕੇਸ਼ਨ ਸੋ ਡਿਟੇਲ ਦੇ ਵਿੱਚ ਨਾਲ ਦੀ ਨਾਲ ਹੁਣ ਸਾਡੇ ਇੰਡਸਟਰੀ ਵੱਲੋਂ ਸਾਡੇ ਮੰਤਰੀ ਸਾਡੇ ਸੰਨੀਪ ਰੋੜਾ ਜੀ ਜੋ ਉਹਨਾਂ ਦੇ ਡਿਪਾਰਟਮੈਂਟ ਜਿਹੜਾ ਨੋਟੀਫਿਕੇਸ਼ਨ ਆ ਉਹਦੇ ਬਾਰੇ ਤੁਹਾਡੇ ਨਾਲ ਵਿਚਾਰ ਕਰੀਏ ਸਾਰੇ ਪ੍ਰੈਸ ਤੇ ਭਰਾਵਾ ਤੇ ਭੈਣਾ ਨੂੰ ਤੇ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਮੈਂ ਜਿਹੜਾ ਕਿ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ 12 ਜੂਨ ਨੂੰ ਇੱਕ ਮੁਹਾਲਲੇ ਵਿੱਚ ਇਵੈਂਟ 'ਚ ਪ੍ਰੋਮਿਸ ਕੀਤਾ ਸੀ ਕਿ ਉਦਯੋਗੀ ਕ੍ਰਾਂਤੀ ਦੇ ਵਿੱਚ ਅਸੀਂ 12 ਮੁੱਦੇ ਨੂੰ ਹੱਲ ਕਰਾਂਗੇ ਉਹਦੇ ਵਿੱਚੋਂ ਦੋ ਮੁੱਦੇ ਅੱਜ ਹੱਲ ਕਰ ਦਿੱਤੇ ਗਏ ਆ ਉਹ ਇੱਕ ਦਾ ਮੇਰੇ ਕੁਲੀਗ ਮੁੰਡੀਆਂ ਸਾਹਿਬ ਨੇ ਹੁਣੇ ਤੁਹਾਨੂੰ ਦੱਸਿਆ ਉਹ ਹਾਊਸਿੰਗ ਨੇ ਕੀਤਾ ਇਸ਼ੂ ਨੋਟੀਫਿਕੇਸ਼ਨ ਤੇ ਇੱਕ ਇੰਡਸਟਰੀ ਨੇ ਕੀਤਾ ਜਿਹੜਾ ਇੰਡਸਟਰੀ ਨੇ ਕੀਤਾ ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੇ ਜਿਹੜੇ ਜਿੰਨੇ ਵੀ ਲੀਜ਼ ਹੋਲਡ ਦੇ ਪਲਾਟ ਹੈਗੇ ਆ ਉਹਦੀ ਇੱਕ ਮੁਕੰਮਲ ਪਾਲਿਸੀ ਲਿਆਈ ਗਈ ਹੈ ਉਹਨਾਂ ਨੂੰ ਫ੍ਰੀ ਹੋਲਡ ਵਿੱਚ ਕਨਵਰਟ ਕਰਨ ਦੀ ਉਹਦੇ ਨਾਲ ਉਹਦੇ ਚਾਰजेस ਰੱਖੇ ਗਏ ਆ ਜਿਹੜੀ ਕਿ ਉਹਦੀ ਕਨਵਰਸ਼ਨ ਫੀਸ ਹੈਗੀ ਹੈ ਉਹ ਕਰੰਟ ਰਿਜ਼ਰਵ ਪ੍ਰਾਈਸ ਜਾਂ ਕਲੈਕਟਰ ਰੇਟ ਦੋਨਾਂ ਵਿੱਚੋਂ ਜਿਹੜਾ ਵੀ ਵੱਧ ਹੋਏਗਾ ਉਹਦੇ ਤੇ 20% ਪਰ ਉਦੇ ਤੇ 50% ਡਿਸਕਾਊਂਟ ਦਿੱਤਾ ਗਿਆ ਇਹ 20% ਦੇ ਉੱਤੇ ਜਿਹੜੇ ਜਿਹਦੇ ਵਿੱਚ ਕਿ ਕੁਝ ਪਲੋਟ ਹੈਗੇ ਆ ਜਿਹਦੇ ਤੇ ਅਨ ਅਰਨਡ ਇਨਕਰੀਜ਼ ਵੀ ਲੱਗਦਾ ਸੀ ਇਹ ਇੰਡਸਟਰੀ ਦਾ 40 ਤੋਂ 45 ਸਾਲ ਪੁਰਾਣਾ ਮੁੱਦਾ ਸੀ ਜਿਹੜਾ ਕਿ ਅੱਜ ਹੱਲ ਕੀਤਾ ਉਹਦੇ ਚ ਕੋਈ 10% ਰੇਟ ਹੋਏਗਾ ਜਿਹੜਾ ਕਿ origignal allotty ਅ ਤੇ ਮਤਲਬ ਕਿ ਰਿਜ਼ਰਵ ਪ੍ਰਾਈਸ ਔਰ ਕਲੈਕਟਰ ਰੇਟ ਦਾ ਜਿਹੜਾ ਵੀ ਹਾਇਰ ਪ੍ਰਾਈਸ ਹੋਏਗਾ ਉਹਦਾ 10% ਸਿਰਫ ਲੱਗੇਗਾ ਔਰ ਜਿਹੜਾ ਕਿ ਫਰਦਰ ਜਿਹੜੇ ਪਲਾਟ ਬਿਕ ਚੁੱਕੇ ਆ ਉਹਦੇ ਵਿੱਚ 5% ਸਿਰਫ ਲੱਗੇਗਾ ਇਹ ਕਲੈਕਟਰ ਰੇਟ ਤੇ ਰਿਜ਼ਰਵ ਪ੍ਰਾਈਸ ਦੇ ਉੱਤੇ லீਜ਼ ਹੋਲ ਟੂ ਫਰੀ ਹੋਲਡ ਸੋ ਇਹ ਸਨਤਕਾਰਾਂ ਦੀ ਬੜੀ ਪੁਰਾਣੀ ਡਿਮਾਂਡ ਸੀ ਔਰ ਇਹ ਅੱਜ ਫੁੱਲਫਿਲ ਕਰ ਦਿੱਤੀ ਗਈ ਹੈ ਮੈਂ ਤੁਹਾਨੂੰ ਥੋੜਾ ਜਿਹਾ ਐਗਜ਼ਾਮਪਲ ਦਿੰਦਾ ਕਿ ਜੇ ਕਿਸੇ ਦਾ 500 ਗੱਜ ਪਲਾਟ ਲੁਧਿਆਣੇ ਕਿਸੇ ਫੋਕਲ ਪੁਆਇੰਟ ਤੇ ਸੀ ਉਹ ਅੱਜ ਦੀ ਡੇਟ 'ਚ ਲੀਜ਼ ਹੋਲ ਤੋਂ ਫਰੀ ਹੋਲਡ ਕਰਾਂਦਾ ਸੀ ਤੇ ਉਹਨੂੰ 50 ਲੱਖ ਰੁਪਏ ਅਨੰਦ ਇਨਕਰੀਜ਼ ਦੀ ਇਨਕਮ ਦੇਣੀ ਪੈਂਦੀ ਸੀ ਉਹ ਨਵੀਂ ਪਾਲਿਸੀ ਚ ਸਿਰਫ 10 ਲੱਖ ਰੁਪਇਆ ਦੇ ਕੇ ਉਹਦਾ ਪਲਾਟ ਲੀਜ਼ ਹੋਲਡ ਤੋਂ ਫ੍ਰੀ ਹੋਲਡ ਹੋ ਜਾਏਗਾ ਪਰ ਇਹ ਸਾਰਾ ਜਿਹੜੀ ਅਨ ਇਨਕਰੀਡ ਇਨਕਮ ਹੈ ਹੋਰ ਸਾਰਾ ਵਿੱਚ ਕੰਜ਼ਿਊਮ ਹੋ ਗਿਆ ਇੱਕੋ ਪਾਲਿਸੀ ਚ ਕਰਤਾ ਔਰ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਇਸ ਪਾਲਿਸੀ ਦੇ ਨਾਲ ਕੋਈ ਵੀ ਤਰੂਟੀ ਨਹੀਂ ਰਹੀ ਕਿ ਜਿਹੜੇ ਲੋਕਾਂ ਨੂੰ ਪੀਐਸਆਈਸੀ ਚ ਜਾ ਕੇ ਪ੍ਰੋਬਲਮ ਆਉਂਦੀ ਸੀ ਇੱਕ ਵਾਰੀ ਉਹਨਾਂ ਦਾ ਫਰੀ ਹੋਲਡ ਹੋ ਜਾਏਗਾ 플ੌਟ ਉਹਨਾਂ ਨੂੰ ਬੈਂਕਾਂ ਤੋਂ ਨਹੀਂ ਪ੍ਰੋਬਲਮ ਆਏਗੀ ਉਹਨਾਂ ਨੂੰ ਕੋਈ ਇਸ਼ੂ ਨਹੀਂ ਹੋਏਗਾ ਕਿ ਫਰਦਰ ਉਹਨਾਂ ਨੇ ਕੋਈ ਐਕਸਪੈਂਸ਼ਨ ਕਰਨੀ ਹੈ ਕੁਝ ਕਰਨਾ ਅੱਗੇ ਕੀ ਹੁੰਦਾ ਸੀ ਕਿ ਬੈਂਕਲੇ ਕਹਿੰਦੇ ਸੀ ਤੁਹਾਡਾ ਲੀਜ਼ ਹੋਲਡ ਹੈ ਪਹਿਲਾਂ ਫਰੀ ਹੋਲਡ ਕਰਾਓ ਫਰੀ ਹੋਲਡ ਕਰਾਣ ਜਾਂਦੇ ਸੀ ਉਹਨਾਂ ਨੂੰ ਬੜੀ ਤਕਲੀਫ ਹੁੰਦੀ ਸੀ ਇਹ ਪਾਲਿਸੀ ਬਹੁਤ ਹੀ ਸਾਡੇ ਇੰਡਸਟਰੀਲਿਸਟ ਭਰਾਵਾਂ ਨੂੰ ਹੈਲਪ ਕਰੇਗੀ ਔਰ ਸਪੈਸ਼ਲੀ ਜਿਨ੍ਹਾਂ ਨੂੰ ਆਨ ਅਨਕਰੀਡ ਇਨਕਮ ਲਗਦੀ ਸੀਗੀ ਉਹਨਾਂ ਨੂੰ ਤਾਂ ਬਹੁਤ ਵੱਡਾ ਫਾਇਦਾ ਹੋਏਗਾ ਪਰ ਮੈਂ ਹੁਣੇ ਆਂਦੇ ਹੋਏ ਸਾਡੇ ਰਾਹੁਲ ਉੱਜਾ ਜੀ ਹੈਗੇ ਐ ਐਪੈਕਸ ਚੈਂਬਰ ਦੇ ਮੈਂ ਕਿਹਾ ਕਿੰਨੇ ਸਾਲ ਹੋ ਗਏ ਤੁਹਾਨੂੰ खैर ਸਾਨੂੰ ਕਹਿੰਦੇ ਤਾਂ ਉਹਨਾਂ ਨੂੰ 3 ਸਾਲ ਕਹਿੰਦੇ 40 45 ਸਾਲ ਹੋ ਗਏ ਸਾਨੂੰ ਇਸ ਚੀਜ਼ ਨੂੰ ਰਿਜ਼ੋਲਵ ਕਰਦੇ ਔਰ ਮੈਂ ਸ਼ੁਕਰਗੁਜ਼ਾਰ ਆ ਆ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਦਾ ਔਰ ਮਾਨਯੋਗ ਮੁੱਖ ਮੰਤਰੀ ਜੀ ਦਾ ਕਿ ਉਹਨਾਂ ਦੇ ਸਹਿਯੋਗ ਨਾਲ ਔਰ ਉਹਨਾਂ ਦੀ سپورਟ ਨਾਲ ਇਹ ਇਸ਼ੂ ਰਿਜ਼ੋਲਵ ਹੋਊਗਾ ਬਹੁਤ ਬਹੁਤ ਸ਼ੁਕਰੀਆ ਜਿਹੜੀ ਤੁਸੀਂ ਪਿਛਲੇ ਸਾਲ ਸਰਕਾਰ ਦੀ ਗੱਲ ਕੀਤੀ ਸੀ ਉਸ ਦੇ ਵਿੱਚ ਸਭ ਤੋਂ ਪਹਿਲਾਂ ਜਦੋਂ 12 ਜੂਨਰ ਦਾ ਲਾਈ ਸੀ ਤੇ ਇਹ ਗੱਲ ਆਖੀ ਗਈ ਸੀ ਕਿ ਜੇਕਰ ਕਿਸੇ